ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Seva Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਚਨਰ ਵਾਟਰਲੂ ਦੀ ਸਮੂਹ ਸਾਧ ਸੰਗਤ, ਵੀਰ ਹਰਜੀਤ ਸਿੰਘ ਬਾਠ, ਉਹਨਾਂ ਦਾ ਫਰੈਂਡ ਸਰਕਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਬੱਚੀ ਕੋਮਲਪ੍ਰੀਤ ਕੌਰ ਪੁੱਤਰੀ ਰੇਸ਼ਮ ਸਿੰਘ ਵਾਸੀ ਮੌੜ ਪਟਿਆਲਾ, ਉਹ ਬੱਚੀ ਐਲ ਐਲ ਬੀ ਕਰ ਰਹੀ ਹੈ ਜੀ। ਉਹਦੀ ਮੰਥਲੀ ਫੀਸ ਜਿਹੜੀ ਅੱਜ ਉਹਨਾਂ ਦੇ ਮਾਤਾ ਜੀ ਆਏ ਉਹਨਾਂ ਨੂੰ ਦੇ ਰਹੇ ਹਾਂ, ਤਾਂ ਕਿ ਬੱਚੇ ਦੀ ਪੜ੍ਹਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਬੜਾ ਧੰਨਵਾਦ ਹੈ ਕਿਚਨਰ ਵਾਟਰਲੂ ਦੀ ਸਮੂਹ ਸਾਧ ਸੰਗਤ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਨੇਕਾਂ ਸਟੂਡੈਂਟ ਆ ਜਿਹੜੇ ਮੰਥਲੀ ਫੀਸਾਂ ਲੈ ਰਹੇ ਆ, ਬੱਚੇ ਜਿਹੜੇ ਬੇਫਿਕਰ ਹੋ ਕੇ ਪੜ੍ਹ ਸਕਣ। ਧੰਨਵਾਦ ਹੈ ਦੁਬਾਰਾ ਤੋਂ ਫੇਰ ਵੀਰ ਹਰਜੀਤ ਸਿੰਘ ਬਾਠ, ਉਹਨਾਂ ਦੇ ਫਰੈਂਡ ਸਰਕਲ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਬੱਚੀ ਕੋਮਲਪ੍ਰੀਤ ਕੌਰ ਪੁੱਤਰੀ ਰੇਸ਼ਮ ਸਿੰਘ ਐਲ ਐਲ ਬੀ ਕਰ ਰਹੀ ਹੈ। ਪੰਜ ਸਾਲ ਦਾ ਕੋਰਸ ਸੀ, ਅ, ਸੰਗਤ ਦੇ ਸਹਿਯੋਗ ਦੇ ਨਾਲ ਤਕਰੀਬਨ ਕੰਪਲੀਟ ਹੋ ਚੱਲਿਆ। ਆਈ ਪੀ ਐਸ ਦੀ ਬੱਚੀ ਜਿਹੜੀ ਤਿਆਰੀ ਕਰ ਰਹੀ ਹੈ ਤੇ ਧੰਨਵਾਦ ਹੈ ਜੀ ਉਹਨਾਂ ਦਾ। ਅੱਜ ਫੇਰ ਜਿਹੜਾ ਅਸੀਂ ਇਹ ਉਹਨਾਂ ਦੇ ਮਾਤਾ ਜੀ ਨੂੰ ਫੀਸ ਦੇ ਰਹੇ ਹਾਂ। ਬੱਚੀ ਠੀਕ ਪੜ੍ਹ ਰਹੀ ਹੈ?
ਹਾਂਜੀ ਹਾਂ ਵੀਰ ਜੀ, ਠੀਕ ਨਹੀਂ ਨਹੀਂ ਜੀ, ਮੈਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਮੇਰੀ ਬੱਚੀ ਨੂੰ ਸਾਰੇ ਇਹਨਾਂ ਨੇ ਡਿਗਰੀ ਪੂਰੀ ਕਰਾਈ ਹੈ ਜੀ।
ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ? ਹਾਂਜੀ, ਬਹੁਤ ਅ, ਕਿਉਂਕਿ ਮਜ਼ਦੂਰ ਪਰਿਵਾਰ ਨੂੰ ਬਹੁਤ ਔਖਾ ਹੁੰਦਾ ਡਿਗਰੀ ਕਰਾਉਣੀ, ਤੇ ਤੁਹਾਡੇ ਸਹਿਯੋਗ ਨਾਲ ਹੀ ਬੱਚੀ ਦੀ ਜਿਹੜੀ ਡਿਗਰੀ ਪੂਰੀ ਹੋਈ ਹੈ।
ਸਾਰੇ ਵੀਰ ਜੀਆਂ ਦਾ। ਹਾਂਜੀ ਹਾਂਜੀ ਹਾਂਜੀ।
ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।